ਅੱਜ ਸੜਕ ਦੀ ਗੱਲ ਕਰ ਰਹੇ ਹਾਂ, ਸੜਕ ਦੀ ਗੱਲ ਕਰ ਰਹੇ ਹਾਂ ਜੀ ਕਰੀਮਪੁਰ ਧਿਆਨੀ ਪਿੰਡ ਦੀ। ਸੜੋਏ ਤੋਂ ਜੇ ਕਰੀਮਪੁਰ ਧਿਆਨੀ ਨੂੰ ਤੁਸੀਂ ਜਾਂਦੇ ਆ ਤੇ ਜਿਹੜੀ ਇਹ ਸੜਕ ਹੈ ਟੁੱਟੀ ਹੋਈ ਹੈ, ਬੁਰਾ ਹਾਲ ਹੈ ਸੜਕ ਦਾ। ਜੇ ਇੱਕ ਵਾਰ ਨਜ਼ਰ ਮਾਰੋ ਤਾਂ ਖੱਡੇ ਹੀ ਖੱਡੇ ਹੈ। ਤੇ ਮੈਂ ਇਸ ਕਰਕੇ ਇਸ ਸੜਕ ਦੀ ਗੱਲ ਕਰ ਰਿਹਾ ਕਿਉਂਕਿ ਇਹ ਸੜਕ ਚਾਰ ਵਾਰ ਅਕਾਲੀ ਦਲ ਤੋਂ ਬਣੇ ਵਿਧਾਇਕ ਸਵਰਗੀ ਚੌਧਰੀ ਨੰਦ ਲਾਲ ਦੇ ਪਿੰਡ ਨੂੰ ਸੜਕ ਜਾਂਦੀ ਹੈ। ਤੇ ਇਸ ਵੇਲੇ ਮੈਂ ਉਸੇ ਸੜਕ ਤੇ ਖੜਾ ਆ। ਜੇ ਤੁਸੀਂ ਹਾਲਾਤ ਦੇਖੋ ਇਸ ਸੜਕ ਦੇ ਤਾਂ ਇੰਨੇ ਕੁ ਮਾੜੇ ਆ ਕਿ ਤੁਸੀਂ ਸੋਚ ਹੀ ਨਹੀਂ ਸਕਦੇ। ਇਸ ਕਰਕੇ ਰੋਡ ਦਿਖਾਣਾ ਜ਼ਰੂਰੀ ਮੈਂ ਸਮਝਿਆ ਕਿ ਅਕਾਲੀ ਦਲ ਦੇ ਬਹੁਤ ਵੱਡੇ ਚਿਹਰੇ, ਮੈਨੂੰ ਨਹੀਂ ਲੱਗਦਾ ਕਿ ਕਦੇ ਇਸ ਰੋਡ ਦਾ ਜ਼ਿਕਰ ਕੀਤਾ ਹੋਊਗਾ, ਕਦੇ ਵਿਰੋਧ ਕੀਤਾ ਹੋਊਗਾ। ਕਰਨਾ ਚਾਹੀਦਾ ਹੈ ਤੇ ਸਰਕਾਰਾਂ ਨੂੰ ਵੀ ਐਡੇ ਵੱਡੇ ਲੀਡਰ ਦੇ ਪਿੰਡ ਨੂੰ ਜਾਣ ਵਾਲਾ ਰੋਡ, ਇਹ ਰੋਡ ਜਿਹੜਾ ਜਾਂਦਾ ਆ ਇਹ ਚੌਧਰੀ ਨੰਦ ਲਾਲ ਦੇ ਪਿੰਡ ਨੂੰ ਜਾਂਦਾ, ਤੇ ਮੈਨੂੰ ਲੱਗਦਾ ਕਿ ਇਹ ਰੋਡ ਪਹਿਲ ਦੇ ਆਧਾਰ ਤੇ ਬਣਾਉਣਾ ਚਾਹੀਦਾ ਸੀਗਾ। ਉਹ ਇਹ ਹੈ, ਇਸ ਰੋਡ ਤੋਂ ਲੰਘਣ ਵਾਲੇ ਲੋਕ ਵੀ ਬ੍ਰੇਕਾਂ ਮਾਰਨਗੇ ਨਹੀਂ ਮਾਰਨਗੇ ਇਹ ਬਾਅਦ ਦੀ ਗੱਲ ਹੈ ਕਿ ਪਹਿਲਾਂ ਸੜਕ ਤੇ ਖੱਡੇ ਏਡੇ ਏਡੇ ਵੱਡੇ ਖੱਡੇ ਆ ਕਿ ਦੋ ਦੋ ਚਾਰ ਚਾਰ ਪੰਜ ਪੰਜ ਫੁੱਟ ਖੱਡੇ ਪਏ ਹੋਏ ਆ। ਤੇ ਪਾਰਟੀ ਵਾਲਿਆਂ ਨੂੰ ਪਹਿਲ ਦੇ ਆਧਾਰ ਤੇ ਇਹ ਰੋਡ ਦੀ ਮੰਗ ਕਰਨੀ ਚਾਹੀਦੀ ਸੀ ਇਹ ਬਣੇ, ਪਰ ਨਹੀਂ ਕੀਤੀ। ਤੁਹਾਨੂੰ ਆਪਣੇ ਆਪਣੇ ਹਲਕੇ ਦੇ ਰੋਡਾਂ ਦੀ ਮੰਗ ਰੱਖਣੀ ਚਾਹੀਦੀ ਹੈ ਸਰਕਾਰ ਕੋ, ਚਾਹੇ ਬਣੇ ਨਾ ਬਣੇ ਉਹ ਬਾਅਦ ਦੀ ਗੱਲ ਹੈ। ਤੁਸੀਂ ਉਸ ਮੰਗ ਨੂੰ ਕਿੰਨੀ ਕੁ ਸਾਦਗੀ ਨਾਲ ਰੱਖਦੇ ਹੋ ਕਿ ਸਰਕਾਰ ਸੁਣਦੀ ਹੈ। ਇੱਕ ਭਾਈ ਸਾਹਿਬ ਆਉਂਦੇ ਆ ਰੋਕ ਕੇ। ਭਾਈ ਸਾਹਿਬ, ਕਿਹੜਾ ਪਿੰਡ ਆਪਣਾ? ਕਰੀਮਪੁਰ ਧਿਆਨੀ। ਆ ਜਿਹੜਾ ਕਰੀਮਪੁਰ ਧਿਆਨੀ ਨੂੰ ਰੋਡ ਜਾਂਦਾ ਇਹ ਕਿਹੋ ਜਿਹਾ?
ਬਸ ਤੁਹਾਡੇ ਸਾਹਮਣੇ ਹੈ ਜੀ, ਟੁੱਟਿਆ ਪਿਆ।
ਕੀ ਲੱਗਦਾ ਕਿ ਇਹ ਬਣਨਾ ਚਾਹੀਦਾ?
ਚਾਹੀਦਾ ਜੀ ਬਣਨਾ, ਰੋਜ਼ਮੱਰਾ ਦੀ ਜ਼ਿੰਦਗੀ ਦੇ ਆਉਣਾ ਪੈਣਾ ਸੜੋਏ ਨੂੰ, ਬੱਚੇ ਆਉਂਦੇ ਪੜ੍ਹਨ।
ਠੀਕ ਹੈ। ਇਹ ਪੰਦਰਾਂ ਸਾਲ ਤੋਂ ਇਹ ਦੱਸਦੇ ਆ ਕਿ ਪੰਦਰਾਂ ਸਾਲ ਤੋਂ ਨਹੀਂ ਬਣਿਆ। ਸਤਿ ਸ਼੍ਰੀ ਅਕਾਲ ਭਾਜੀ, ਕਿਹੜਾ ਪਿੰਡ ਭਾਜੀ ਆਪਣਾ?
ਮੇਰੇ ਪਹਿਲੀ ਬਾਈ।
ਪਹਿਲੀ ਆ। ਆਹ ਜਿਹੜਾ ਰੋਡ ਤੁਸੀਂ ਰੋਜ਼ ਲੰਘ ਕੇ ਜਾਂਦੇ ਆ, ਕਿਹੋ ਜਿਹਾ ਰੋਡ?
ਇਹ ਤਾਂ ਬਹੁਤ ਮਾੜਾ ਹਾਲ ਹੈ ਜੀ ਇਹਦਾ।
ਬਹੁਤ ਲੰਘਾ, ਇੱਕ ਮਿੰਟ।
ਇਹ ਜਿਹੜਾ ਭਾਜੀ ਰੋਡ ਹੈ, ਕਰੀਮਪੁਰ ਧਿਆਨੀ ਚਾਰ ਵਾਰ ਵਿਧਾਇਕ ਬਣੇ ਹਨਾ, ਕਿ ਉਹਨਾਂ ਦੇ ਪਿੰਡ ਨੂੰ ਰੋਡ ਜਾਂਦਾ, ਤੁਹਾਨੂੰ ਕੀ ਲੱਗਦਾ ਕਿ ਇਹੋ ਜਿਹੇ ਜੇ ਰੋਡ ਰਹਿਣਗੇ ਤਾਂ ਕੀ ਲੱਗਦਾ ਕਿ ਹੋਰ ਰੋਡ ਬਣਨਗੇ ਕਿ ਨਹੀਂ ਬਣਨਗੇ?
ਇਹ ਭਾਈ ਬਹੁਤ ਮਾੜਾ ਹਾਲ ਹੈ। ਜੇ ਰੋਡ ਬਣਦਾ ਵੀ ਹੈ ਨਾ ਜੀ, ਤਾਂ ਉਹ ਬਹੁਤਾ ਟਾਈਮ ਨਹੀਂ ਖੜਦਾ ਹੈਗਾ। ਜਿੱਦਾਂ ਹੁਣ ਦਿਆਲਾ ਤੋਂ ਆਪਣਾ ਲਾ ਲਈਏ, ਉਹ ਰੋਡ ਹੁਣ ਤੇ ਵੀ ਟੁੱਟਣਾ ਸ਼ੁਰੂ ਹੋ ਗਿਆ।
ਟੁੱਟਣਾ ਬਣ ਗਿਆ।
ਹੁਣ ਤੇ ਟੁੱਟਣ ਲੱਗ ਪਿਆ, ਤੁਸੀਂ ਦੇਖ ਲਓ ਜਾ ਕੇ। ਹੁਣੇ ਬਣੇ ਬਣੇ ਨੂੰ ਵੀ ਹਜੇ ਮੇਰੇ ਖਿਆਲ 'ਚ ਸਾਲ ਕਈ ਸਾਲ ਕੀ ਮਸੀ ਹੋਣਾ, ਸਾਲ ਵੀ ਨਾ ਹੋਇਆ ਹੋਣਾ ਜੀ।
ਅੱਛਾ, ਸਰਕਾਰ ਤਾਂ ਕਹਿੰਦੀ ਹੈ ਕਿ ਪੰਜ ਸਾਲ ਦੀ ਗਾਰੰਟੀ ਹੈ।
ਨਹੀਂ ਨਹੀਂ, ਪੰਜ ਸਾਲ ਦੀ ਨਹੀਂ ਭਾਈ ਗਾਰੰਟੀ, ਇਹ ਤਾਂ ਬਸ ਦਿਖਾਵਾ ਹੀ ਹੈ ਇਹਦਾ, ਦਿਖਾਵਾ ਹੀ ਹੈ।
ਦਿਖਾਵਾ। ਬਿਲਕੁਲ ਜੀ, ਬਹੁਤ ਬਹੁਤ ਧੰਨਵਾਦ ਆ ਭਾਜੀ। ਦੋ ਗੱਲਾਂ ਹੋਈਆਂ ਕਿ ਇਹ ਰੋਡ ਹਲੇ ਬਣਿਆ ਨਹੀਂ, ਲੋਕ ਕਹਿੰਦੇ ਦਸ ਪੰਦਰਾਂ ਸਾਲ ਤੋਂ ਇਹੀ ਹਾਲ ਹੈ। ਦੂਜੀ ਗੱਲ ਹੈ ਕਿ ਜਿਹੜਾ ਨਵਾਂ ਰੋਡ ਬਣਿਆ ਇੱਕ ਸਾਲ ਪਹਿਲਾਂ, ਸਰਕਾਰ ਨੂੰ ਚਾਰ ਸਾਲ ਹੋ ਗਏ, ਇੱਕ ਸਾਲ ਰੋਡ ਬਣਿਆ, ਦਿਆਲਾਂ ਤੋਂ ਸੜੋਏ ਨੂੰ ਰੋਡ ਬਣਿਆ, ਉਹ ਵੀ ਟੁੱਟ ਚੁੱਕਾ ਆ। ਇਹ ਵੀ ਲੋਕ ਸਵਾਲ ਕਰ ਰਹੇ ਆ, ਇਹਨਾਂ ਸਵਾਲਾਂ ਦਾ ਜਵਾਬ ਕੌਣ ਦੇਵੇਗਾ? ਧੰਨਵਾਦ ਹੈ ਜੀ, ਜਿੰਨੇ ਦੇਖਦੇ ਆ ਸਾਰਿਆਂ ਦਾ ਸ਼ੁਕਰੀਆ। ਇਸ ਰੋਡ ਦੀ ਗੱਲ ਮੈਂ ਤਾਂ ਕੀਤੀ, ਸਵਰਗੀ ਸੰਸਦੀ ਸਕੱਤਰ ਚੌਧਰੀ ਨੰਦ ਲਾਲ ਜੀ ਦੇ ਪਿੰਡ ਨੂੰ ਜਾਣ।